ਚੋਣਾਂ ਦਾ ਸਮਾਂ ਸ਼ੁਰੂ ਹੋ ਚੁੱਕਾ ਹੈ। ਪਹਿਲੀ ਜੂਨ ਉਹ ਤਰੀਕ ਜਿਸ ਦਾ ਸਭ ਨੂੰ ਇੰਤਜ਼ਾਰ ਸੀ ਤੇ ਅੱਜ ਹੋ ਗਈ ਹੈ। ਤਾਂ ਉਸ ਦੇ ਵਿੱਚ ਪੰਜਾਬ ਦੇ ਵਿੱਚ ਚੋਣਾਂ ਪੈ ਰਹੀਆਂ ਨੇ। ਅੰਮ੍ਰਿਤਸਰ 'ਚ ਮੌਜੂਦ ਹਾਂ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ AnilJoshi ਮੌਜੂਦ ਨੇ ਇਸ ਵੇਲੇ, ਦੇਖਦੇ ਹਾਂ ਕੀ ਕਹਿ ਰਹੇ ਨੇ।
ਕਈ ਸਾਈਨ ਹੁੰਦੇ ਪੋਜ਼ਿਟਿਵ।
ਸ਼ਹੀਦਾਂ ਸਾਹਿਬ ਗਏ ਹੋ, ਮੰਦਿਰ ਗਏ ਹੋ?
ਸ਼ਹੀਦਾਂ ਸਾਹਿਬ ਗਿਆ, ਹਨੂਮਾਨ, ਬੜਾ ਹਨੂਮਾਨ ਮੰਦਿਰ ਗਿਆ ਦੁਰਗਿਆਣੇ, ਭਗਵਾਨ ਦਾ ਆਸ਼ੀਰਵਾਦ ਲਿਆ।
ਇੱਕ ਬੱਚਿਆਂ ਨੂੰ ਰੱਬ ਦਾ ਰੂਪ ਕਿਹਾ ਜਾਂਦਾ, ਰੱਬ ਤਾਂ ਤੁਹਾਡੇ ਨਾਲ ਨਜ਼ਰ ਆ ਰਿਹਾ ਇਸ ਵੇਲੇ।
ਫਿਰ ਇਸ ਕੰਜਕ ਦੀ ਚਰਨ ਛੂਹ ਕੇ ਆਏ ਆ।
ਤਾਂ ਕੀ ਲੱਗ ਕੀ ਰਿਹਾ ਮਾਹੌਲ, ਲੋਕਾਂ ਦਾ ਕੀ ਰਿਸਪੌਂਸ, ਕਿਉਂਕਿ ਇਲੈਕਸ਼ਨ ਚੋਣ ਦੇ ਦੌਰਾਨ ਹੋਰ ਔਰ ਉਸ ਤੋਂ ਬਾਅਦ?
ਲੋਕਾਂ ਦਾ ਬਹੁਤ ਵਧੀਆ। ਮੈਂ ਐਰਕੀ ਪਹਿਲੀ ਵਾਰੀ ਮਿਹਨਤ ਵੀ ਬਹੁਤ ਕੀਤੀ। ਮੇਰਾ ਖਿਆਲ ਹੈ ਮੈਂ ਤਿੰਨ ਕੈਂਡੀਡੇਟਾਂ ਨੇ ਜਿੰਨੀ ਮਿਲ ਕੇ ਕੰਪੇਨ ਨਹੀਂ ਨਾ ਕੀਤੀ, ਮੈਨੂੰ ਪਰਮਾਤਮਾ ਨੇ ਇੰਨੀ ਸ਼ਕਤੀ ਦਿੱਤੀ ਵੀ ਮੈਂ ਉਸ ਤੋਂ ਵੱਧ ਕੰਪੇਨ ਕੀਤੀ ਹੋਊਗੀ। ਸਵੇਰੇ ਛੇ ਵਜੇ ਤੋਂ ਲੱਗ ਕੇ ਰਾਤੀ ਬਾਰਾਂ ਬਾਰਾਂ ਵਜੇ ਤੱਕ ਦੋ ਮਹੀਨੇ ਲਗਾਤਾਰ ਮੈਂ ਚਾਰ ਘੰਟੇ ਸੁੱਤਾ ਹੋਊਂਗਾ। ਪਰ ਇਹ ਹੈ ਕਿ ਲੋਕਾਂ ਦਾ ਇੰਨਾ ਕੁ ਹੁੰਗਾਰਾ, ਇੰਨਾ ਪਿਆਰ, ਇੰਨਾ ਆਸ਼ੀਰਵਾਦ, ਇੰਨੀ ਪੋਜ਼ਿਟਿਵ ਵਾਈਬਸ ਮੈਨੂੰ ਆਈਆਂ ਲੋਕਾਂ ਦੀਆਂ ਪਹਿਲੀ ਵਾਰੀ।
ਇੱਕ ਜੋਸ਼ੀ ਸਾਹਿਬ, ਸਭ ਤੋਂ ਸਭ ਤੋਂ ਜ਼ਰੂਰੀ ਚੀਜ਼ ਇਸ ਵੇਲੇ ਇਹ ਹੈ, ਕਿਉਂਕਿ ਜ਼ਿਲ੍ਹਾ ਪ੍ਰਸ਼ਾਸਨ ਕਹਿ ਰਿਹਾ ਸੀ ਸੱਤਰ ਫੀਸਦੀ ਤੋਂ ਪਾਰ ਜਿਹੜੀ VOTING ਕਰਾਉਣੀ ਹੈ, ਲੋਕਾਂ ਦੇ ਵਿੱਚ ਹਾਲੇ ਵੀ ਉਹਨਾਂ ਉਤਸ਼ਾਹ ਨਜ਼ਰ ਨਹੀਂ ਆ ਰਿਹਾ, ਗਰਮੀ ਵੀ, ਕੀ ਕਹਿਣਾ ਚਾਹੋਗੇ?
ਲਾਸਟ ਟਾਈਮ ਸਤਵੰਜਾ ਪਰਸੈਂਟ ਹੋਈ ਸੀ।
ਦੇਖੋ, ਮੈਂ ਲੋਕਾਂ ਨੂੰ ਇਹੀ ਬੇਨਤੀ ਕਰੂੰਗਾ, ਲੋਕਾਂ ਨੂੰ ਇਹੀ ਪ੍ਰਾਰਥਨਾ ਕਰੂੰਗਾ, ਆਪਣਾ ਪੰਜ ਸਾਲ ਦਾ ਆਪਾਂ ਫਿਊਚਰ ਜਿਹੜਾ ਵਾ ਨਾ ਉਹ ਹੁੰਦਾ, ਆਪਾਂ ਫਿਰ ਪੰਜ ਸਾਲ ਆਪਾਂ ਨੂੰ ਕਿੰਤੂ ਪਰੰਤੂ ਨੁਕਸ ਕੱਢਣੇ ਜਾਂ ਫਿਰ ਡਿਸਕਸ਼ਨ ਕਰਨੀ ਇਸ ਗੱਲ ਦੇ ਉੱਤੇ ਫਿਰ ਆਪਣੀ ਮਾਇਨਾ ਨਹੀਂ ਰੱਖਦੀ ਜੇ ਆਪਾਂ ਇਹਦਾ ਪਾਰਟ ਨਹੀਂ ਬਣਦੇ। ਸਾਨੂੰ ਇਸ ਲੋਕਤੰਤਰ ਦੇ ਇਸ ਪਰਵ ਦਾ, ਇਹ ਉਤਸਵ ਆ, ਇਹਦਾ ਪਾਰਟ ਬਣਨਾ ਚਾਹੀਦਾ। ਆਪਣੀ ਭਾਵਨਾ ਵੋਟ ਦੇ ਰੂਪ ਦੇ ਵਿੱਚ ਉਹ ਜ਼ਰੂਰ ਕਾਸਟ ਕਰਨੀ ਚਾਹੀਦੀ ਆ ਕਿ ਮੈਂ ਕੀ ਚਾਹੁੰਦਾ ਉਹ ਬੰਦਾ, ਕਿਹੋ ਜਿਹਾ ਨੁਮਾਇੰਦਾ ਚਾਹੁੰਦਾ।
ਜੋਸ਼ੀ ਸਾਹਿਬ, ਪਹਿਲੇ ਵਿਧਾਨ ਸਭਾ ਲੜਦੇ ਰਹੇ, ਇਸ ਵਾਰ ਤੁਸੀਂ ਲੋਕ ਸਭਾ ਲੜੇ ਹੋ, ਕੀ ਅਲੱਗ ਇਸ ਤਰ੍ਹਾਂ ਦਾ ਨਜ਼ਰ ਆਇਆ ਮੁੱਦੇ?
ਨਹੀਂ, ਕੋਈ ਐਸੀ ਗੱਲ ਨਹੀਂ। ਲੋਕ ਲੋਕ ਸਭਾ ਵੀ ਆਪਣੀ ਨਹੀਂ ਤੇ ਬਹੁਤ ਸਾਰੇ ਲੋਕਾਂ ਦੀਆਂ ਲੜੀਆਂ, ਕੰਮ ਹੀ ਇਹੀ ਹੈ ਕਿੰਨੇ
ਹਾਂਜੀ।
ਜਿਸ ਤਰ੍ਹਾਂ ਤੁਸੀਂ ਨਾਅਰਾ ਦਿੱਤਾ, ਲੱਗਦਾ ਲੋਕ ਦਿਲ ਦਿਮਾਗ ਦੀ ਸੁਣਨਗੇ?
ਸਾਲਾਂ ਤੋਂ ਲਗਾਤਾਰ। ਮੈਂ ਤੇ ਇਹੀ ਕਿਹਾ ਕਿਹਾ ਮੈਂ ਤੇ ਕਿਹਾ ਵਾ ਵੀ ਮਤਲਬ ਵੋਟ ਇੱਥੋਂ ਦਿਮਾਗ ਤੋਂ ਦਿਲ ਤੱਕ, ਜਿਹੜੀ ਭਾਵੁਕ ਹੁੰਦਾ ਬੰਦਾ, ਵੋਟ ਬੈਂਕ ਦੇ ਰੂਪ 'ਚ ਵੋਟ ਪਾਉਂਦਾ, ਨਿਸ਼ਾਨ ਦੇ ਰੂਪ ਦੇ ਵਿੱਚ ਵੋਟ ਪਾਉਂਦਾ।
ਹੂੰ।
ਜਦੋਂ ਬੰਦਾ ਦਿਮਾਗ ਦੀ ਸੁਣਦਾ ਨਾ, ਫਿਰ ਉਹ ਫਿਰ ਮੈਰਿਟ ਬਣਾਉਂਦਾ, ਕੀ ਚਾਹੀਦਾ ਉਹਨਾਂ ਨੂੰ, ਹੈ ਨਾ, ਕੌਣ ਅਸੈਸੇਬਲ, ਕੌਣ ਅਵੇਲੇਬਲ, ਕਿਹਦਾ ਟਰੈਕ ਰਿਕਾਰਡ ਕੰਮ ਦਾ, ਕੌਣ ਕਰੂਗਾ। ਇਹ ਸਾਰੀਆਂ ਚੀਜ਼ਾਂ ਫਿਰ ਦਿਮਾਗ 'ਤੇ ਜਦੋਂ ਜਾਂਦਾ ਨਾ ਉਦੋਂ ਹੁੰਦਾ। ਇਹ ਤੇ ਰੱਖਦੇ ਹੀ ਲੀਡਰ ਥੱਲੇ ਥੱਲੇ ਰੱਖਦੇ, ਦਿਲ ਤੱਕ ਰੱਖਦੇ ਐਸੇ ਕਰਕੇ ਤੇ ਲੋਕੀ ਦਿਮਾਗ ਤੱਕ ਜਾਣ ਹੀ ਨਾ ਤੇ ਸੋਚਣ ਹੀ ਨਾ, ਤੇ ਸਾਨੂੰ ਵੋਟ ਬੈਂਕ ਦੇ ਰੂਪ ਸਾਡੇ ਜੇਬਾਂ 'ਚ ਪਏ ਰਹਿਣ ਤੇ ਆਉਣ, ਅਸੀਂ ਮੌਜਾਂ ਲਈਏ ਪੰਜ ਸਾਲ, ਫਿਰ ਅਸੀਂ ਜੇਬ 'ਚੋਂ ਕੱਢੀਏ ਇਹਨਾਂ ਨੂੰ ਵੋਟ ਬੈਂਕ ਦੇ ਰੂਪ 'ਚ, ਟੀਕਾ ਵੋਟ ਦੇ ਰੂਪ 'ਚ, ਇਹ ਸਾਨੂੰ ਫਿਰ ਮੌਜਾਂ ਲਾਉਣ ਪੰਜ ਸਾਲ, ਫਿਰ ਰੋਂਦੇ ਰਹਿਣ ਪੰਜ ਸਾਲ ਤੇ ਫਿਰ ਅਸੀਂ ਜਿੱਤ ਕੇ ਮੌਜਾਂ ਲਈਏ। ਇਹ ਹੁਣ ਚੱਲਣਾ ਨਹੀਂ। ਐਰਕੀ ਪਹਿਲੀ ਵਾਰੀ ਮੈਨੂੰ ਫੀਲ ਹੋਇਆ ਕਿ ਲੋਕੀ ਮੈਰਿਟ ਬਣਾ ਰਹੇ ਆ ਲੋਕੀ। ਮਤਲਬ ਮੈਨੂੰ ਅੱਧੀ ਰਾਤ ਤੱਕ ਫੋਨ ਆਉਂਦੇ ਰਹੇ। ਮੈਂ ਥੋੜ੍ਹਾ ਸੌਣਾ ਚਾਹੁੰਦਾ ਸੀ, ਪਰ ਮਤਲਬ ਫਿਰ ਮੈਨੂੰ ਫੋਨ ਸਾਇਲੈਂਟ 'ਤੇ ਲਾਉਣਾ ਪਿਆ।
ਤੇ ਉਸ ਤੋਂ ਬਾਅਦ ਮੈਂ ਸਵੇਰੇ ਜਦੋਂ ਮੰਦਿਰ ਜਾਣਾ ਸੀ, ਮੈਂ ਪੰਜ ਵਜੇ ਉੱਠ ਕੇ ਨਹਾ ਨੂਹ ਰਿਹਾ ਸੀ। ਉਹ ਉਸ ਦੌਰਾਨ ਬੜੇ ਫੋਨ ਬੈਸਟ ਆਫ ਲੱਕ ਦੇ। ਸ਼ਹੀਦਾਂ ਸਾਹਿਬ ਗਿਆ, ਉਦੋਂ ਬੜੇ ਮਤਲਬ ਆਸ਼ੀਰਵਾਦ ਦੇ ਲੋਕਾਂ ਦੇ ਹੱਥ ਸਿਰ 'ਤੇ ਆਏ ਮੇਰੇ। ਲੋਕਾਂ ਨੇ ਬੈਸਟ ਵਿਸ਼ੇਸ ਦਿੱਤੀਆਂ, ਗੁਰੂ ਮਹਾਰਾਜ ਦੀ ਕਿਰਪਾ ਦਾ ਆਸ਼ੀਰਵਾਦ ਦਿੱਤਾ। ਮੈਂ ਬੜਾ ਹਨੂੰਮਾਨ ਮੰਦਿਰ ਗਿਆ, ਉੱਥੇ ਵੀ ਲੰਘਦੇ ਆਉਂਦੇ ਆ best of luck, ladies gents ਸਾਰੇ। ਤੇ ਮੈਨੂੰ ਲੱਗਦਾ ਕਿ ਪ੍ਰਭੂ ਅੱਛਾ ਕਰ ਰਿਹਾ।
ਬਿਲਕੁਲ, ਇਸ ਵੇਲੇ ਤੁਸੀਂ ਦੇਖ ਸਕਦੇ ਕਿ ਅਨਿਲ ਜੋਸ਼ੀ
ਤਾਂ ਬਿਲਕੁਲ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ Anil Joshi ਮੌਜੂਦ ਨੇ, ਤਾਂ ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਜਿਹੜੇ ਕੀ ਇਸ ਵੇਲੇ ਇੱਥੇ ਖੜੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਆਪਣੀ ਬੇਟੀ ਨੂੰ ਲੈ ਕੇ ਇੱਥੇ ਪਹੁੰਚੇ ਨੇ। ਸਰ, ਕੀ ਕਹਿਣਾ ਚਾਹੋਗੇ, ਅੱਜ ਬੇਟੀ ਦੇ ਨਾਲ ਸਵੇਰੇ ਸਵੇਰੇ ਆਪਣੇ ਪਾਪਾ ਦੀ ਵੋਟ ਕਰਨ ਪਹੁੰਚੇ ਨੇ ਤੇ ਉਹ ਆਪਣੀ ਦਾਦੂ ਨੂੰ ਸਪੋਰਟ ਕਰਨ ਪਹੁੰਚੀ ਹੈ?
ਬਸ ਜੀ, ਉਹ ਵੀ ਬਹੁਤ ਖੁਸ਼ ਹੈ। ਜਿੱਦਾਂ ਵੀ ਦੇਖ ਸਕਦੇ ਹੋ, ਉਹਦਾ ਵੀ ਹੱਥ ਤਾਂ ਹੀ ਰਹਿੰਦਾ, ਉਹ ਵੀ ਆਪਣੇ ਦਾਦੂ ਦੀ ਸਪੋਰਟ 'ਚ ਲੱਗੀ ਹੋਈ ਹੈ।
ਹੂੰ ਜੀ।
ਠੀਕ ਹੈ ਜੀ। ਚਲੋ, ਜ਼ਿਆਦਾ ਗੱਲਾਂ ਨਹੀਂ ਕਹਿੰਦਾ ਹੋਇਆ, ਇਹ ਕਹਾਂਗਾ ਕਿ ਸਾਰੇ ਦਿਮਾਗ ਨਾਲ ਵੋਟ ਕਰਨ ਅੱਜ ਦੇ ਦਿਨ ਤੇ ਵੱਧ ਤੋਂ ਵੱਧ ਵੋਟ ਪੋਲ ਕਰਨ, ਕਿਉਂਕਿ ਪੰਜ ਸਾਲ ਦਾ ਜਿਹੜਾ ਅੰਮ੍ਰਿਤਸਰ ਦਾ ਭਵਿੱਖ ਹੈ, ਉਹ ਇਸੇ ਵੋਟ ਤੇ ਡਿਪੈਂਡ ਹੈ।
ਤੇ ਬਿਲਕੁਲ ਮੈਮ, ਕੀ ਕਹਿਣਾ ਚਾਹੋਗੇ ਤੁਸੀਂ, ਇਸ ਵਾਰ ਕਾਫੀ ਕੈਂਪੇਨ ਵੀ ਕਰਦੇ ਨਜ਼ਰ ਆਏ ਹੋ?
ਅਮ ਸਭ ਵੋਟਰਸ ਨੂੰ ਇਹੀ ਅਪੀਲ ਕਰਾਂਗੇ ਕਿ ਪਲੀਜ਼ ਵੋਟ ਕਰਨ ਜ਼ਰੂਰ ਜਾਓ ਐਂਡ ਜਿੱਦਾਂ ਅਸੀਂ ਕਿਹਾ ਕਿ ਆਪਣੇ ਦਿਮਾਗ ਨਾਲ ਸੋਚ ਕੇ ਕੰਮ ਕਰਨ ਵਾਲੇ ਇਨਸਾਨ ਨੂੰ ਅੱਗੇ ਲੈ ਕੇ ਆਓ, Anil Joshi ਜੀ ਨੂੰ ਜਿਤਾਓ। Thank you.
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅਸੀਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਪਰਿਵਾਰਕ ਮੈਂਬਰ ਇੱਥੇ ਪਹੁੰਚੇ ਨੇ। ਤਾਂ Anil Joshi ਇਸ ਵੇਲੇ ਆਪਣਾ ਜੋ ਵੋਟਰ ਦਾ ਆਇਡੈਂਟੀਫਿਕੇਸ਼ਨ ਹੈ, ਜੋ ਸਲਿੱਪ ਹੈ, ਉਸ ਨੂੰ ਦਰਸਾਉਂਦੇ ਹੋਏ ਨਜ਼ਰ ਆ ਰਹੇ ਨੇ। Anil Joshi ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਤੋਂ ਨੇ, ਤਾਂ ਉਹ ਇਸ ਵਾਰ ਆਪਣਾ ਜਿਹੜਾ ਹੈ ਵੋਟ ਦਾ ਇਸਤੇਮਾਲ ਕਰ ਰਹੇ ਨੇ। ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ Anil Joshi ਇਸ ਵੇਲੇ ਜਾ ਰਹੇ ਨੇ ਵੋਟ ਪਾਉਣ ਵਾਸਤੇ, ਸ਼੍ਰੋਮਣੀ ਅਕਾਲੀ ਦਲ ਤੋਂ ਉਮੀਦਵਾਰ ਨੇ। ਤਾਂ ਪਹਿਲੀ ਜਿਹੜੀ ਵੋਟ ਹੈ ਉਹ ਜਿਹੜੀ ਹੈ ਤੁਹਾਨੂੰ ਨਜ਼ਰ ਆਏਗੀ। ਤਾਂ ਇੱਕ ਜੂਨ ਦੇ ਸਿਆਸੀ ਅਖਾੜੇ ਦੇ ਵਿੱਚ ਪਹਿਲੀ ਐਂਟਰੀ ਜਿਹੜੀ ਹੈ ਕਿਸੇ ਲੀਡਰ ਦੀ ਇਸ ਵੇਲੇ ਹੋਈ ਹੈ, ਤਾਂ ਉਹ Anil Joshi ਨੇ। ਤਾਂ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਤੁਸੀਂ ਵੇਖ ਸਕਦੇ ਹੋ ਕਿ ਆਪਣੇ ਸਮਰਥਕਾਂ ਨਾਲ ਵੋਟ ਕਰਦੇ ਨਜ਼ਰ ਆ ਰਹੇ ਨੇ। ਤੁਸੀਂ ਵੇਖ ਸਕਦੇ ਹੋ ਇਸ ਵੇਲੇ Anil Joshi ਆਪਣੇ ਮਤ ਦਾ ਇਸਤੇਮਾਲ ਕਰ ਰਹੇ ਨੇ। ਤਸਵੀਰਾਂ ਲਗਾਤਾਰ ਤੁਹਾਨੂੰ ਅਸੀਂ ਅੰਮ੍ਰਿਤਸਰ ਤੋਂ ਸਾਂਝੀਆਂ ਕਰ ਰਹੇ ਹਾਂ ਕਿ ਆਪਣੇ ਪਰਿਵਾਰ ਦੇ ਨਾਲ ਇਸ ਵੇਲੇ ਵੋਟ ਦਾ ਇਸਤੇਮਾਲ ਕਰਨ ਵਾਸਤੇ ਜਾ ਰਹੇ ਨੇ Anil Joshi. ਤਾਂ ਲਗਾਤਾਰ ਤੁਸੀਂ ਅੱਜ ਦੀ ਸ਼ੁਰੂਆਤ ਜਿਹੜੀ ਹੈ ਅਗਰ ਗੱਲ ਕੀਤੀ ਜਾਵੇ ਤਾਂ ਸਭ ਤੋਂ ਇੰਪੋਰਟੈਂਟ ਇਲੈਕਸ਼ਨ ਜਿਹੜੇ ਨੇ ਉਹ ਇਹ ਨੇ, ਕਿਉਂਕਿ ਜਿਹੜਾ ਕੈਂਡੀਡੇਟ ਹੁੰਦਾ ਹੈ ਉਸ ਦੀ ਕਿਸਮਤ ਦਾਅ 'ਤੇ ਹੈ ਔਰ ਕੈਂਡੀਡੇਟ ਦਾ ਵੋਟ ਜਿਹੜਾ ਹੁੰਦਾ ਸਭ ਤੋਂ ਇੰਪੋਰਟੈਂਟ ਹੁੰਦਾ, ਔਰ VOTING percentage ਸੱਤਰ ਪਰਸੈਂਟ ਦਾ ਦਾਅਵਾ ਕੀਤਾ ਜਾ ਰਿਹਾ ਹੈ। ਤੇ ਲੇਕਿਨ ਗਰਮੀ ਜਿਸ ਤਰ੍ਹਾਂ ਦੀ ਹੈ ਉਸ ਦੇ ਵਿੱਚ ਆਉਣ ਵਾਲਾ ਸਮਾਂ ਦੱਸੇਗਾ ਕਿ VOTING ਕਿੰਨੀ ਹੁੰਦੀ। ਲੇਕਿਨ ਸ਼ੁਰੂਆਤ ਦਾ ਪਹਿਲਾ ਚਰਨ ਤੁਸੀਂ ਆਪਣੀ ਟੀਵੀ ਸਕਰੀਨ ਤੇ ਇਸ ਵੇਲੇ ਵੇਖ ਸਕਦੇ ਹੋ ਕਿ ਕਿਵੇਂ Anil Joshi ਜਿਹੜੇ ਨੇ ਇਸ ਵੇਲੇ ਆਪਣੇ ਪਰਿਵਾਰ ਦੇ ਨਾਲ ਮਿਲ ਕੇ ਜਿਹੜਾ ਹੈ ਉਹ ਆਪਣੇ VOTING right ਦਾ ਇਸਤੇਮਾਲ ਕਰ ਰਹੇ ਨੇ। ਤਾਂ ਉਹਨਾਂ ਨੇ ਕਿਹਾ ਕਿ ਇਸ ਵਾਰ ਲੋਕਾਂ ਦਾ ਬਹੁਤ ਹੁੰਗਾਰਾ ਮਿਲਿਆ ਔਰ ਲੋਕ ਬਹੁਤ ਜ਼ਿਆਦਾ ਇਸ ਵਾਰ ਆਸ਼ਵਸਤ ਦਿਖੇ। ਲੋਕਾਂ ਨੇ VOTING ਵਾਸਤੇ ਆਪਣੀ ਜ਼ੋਰ ਦਿਖਾਇਆ, ਲੋਕਾਂ ਨੇ ਆਪਣੇ ਮੁੱਦੇ ਵੀ ਦਿਖਾਏ ਔਰ ਲਗਾਤਾਰ ਤੁਸੀਂ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਇਸ ਵੇਲੇ Anil Joshi ਜਿਹੜੇ ਨੇ ਆਪਣੇ ਮਤ ਦਾ ਇਸਤੇਮਾਲ ਕਰ ਰਹੇ ਨੇ। ਜੋ ਸਾਹਿਬ, ਵੋਟ ਦਿਖਾਓਗੇ? ਪਹਿਲਾਂ ਵੋਟ ਆਪਣਾ ਦਿਖਾਓਗੇ ਜੀ? ਤਾਂ ਤੁਸੀਂ ਵੇਖ ਸਕਦੇ ਹੋ Anil Joshi ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਲੋਕ- ਅ, ਵੋਟ ਦਿਖਾ ਰਹੇ ਨੇ। ਤਾਂ ਇਸ ਵੇਲੇ ਵੋਟ ਦਿਖਾਉਣ ਦੀ ਤਸਵੀਰ ਤੁਹਾਨੂੰ ਸਭ ਤੋਂ ਪਹਿਲੇ ਸਾਂਝੀ ਕਰਦੇ ਹਾਂ। ਥੋੜ੍ਹਾ, ਅ, ਬੇਟਾ ਵੀ ਨਾਲ ਮੌਜੂਦ ਨੇ। ਸਰ, ਵੋਟ ਦਿਖਾਓਗੇ? ਵੋਟ ਦਿਖਾਓਗੇ ਸਰ? ਸਰ, ਥੋੜਾ ਉੱਪਰ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ VOTING ਦੀਆਂ ਤਸਵੀਰਾਂ, ਇਹ ਪਹਿਲੀ ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾ ਰਹੇ ਹਾਂ। ਐਸ਼ਾਈ ਦਾ ਨਿਸ਼ਾਨ ਜਿਹੜਾ ਹੈ ਉਹ ਅ, ਅੰਮ੍ਰਿਤਸਰ ਦੇ ਸਰਦਾਰ ਨੂੰ ਚੁਣੇਗਾ, ਅੰਮ੍ਰਿਤਸਰ ਦੇ ਸਿਕੰਦਰ ਨੂੰ ਚੁਣੇਗਾ, ਅੰਮ੍ਰਿਤਸਰ ਦੇ ਮਾਲਕ ਨੂੰ ਚੁਣੇਗਾ, ਜੋ ਕਿ ਲੋਕ ਸਭਾ ਦੇ ਵਿੱਚ ਜਾ ਕੇ ਆਵਾਜ਼ ਚੁੱਕੇਗਾ। ਤੇ ਖੂਬਸੂਰਤ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਤੋਂ ਕਿ Anil Joshi ਇਸ ਵੇਲੇ ਵੋਟ ਪਾ ਕੇ ਨਿਕਲੇ ਨੇ। ਤਾਂ ਪਹਿਲਾ ਉਮੀਦਵਾਰ, ਤਾਂ ਲਗਾਤਾਰ ਤੁਹਾਨੂੰ ਦੱਸਣਾ ਚਾਹਾਂਗੇ, ਇੱਕ ਜੂਨ ਨੂੰ ਲੈ ਕੇ ਪੂਰੇ ਪੰਜਾਬ 'ਚ VOTING ਚੱਲ ਰਹੀ ਹੈ, ਤਾਂ ਲਗਾਤਾਰ ਕਵਰੇਜ ਜਾਰੀ ਰਹੇਗੀ। ਤਾਂ ਤੁਸੀਂ ਦੇਖ ਸਕਦੇ ਹੋ ਕਿ Anil Joshi ਆਪਣੇ ਪਰਿਵਾਰ ਸਹਿਤ ਵੋਟ ਪਾ ਕੇ ਪਹੁੰਚੇ ਨੇ ਤੇ ਉਹਨਾਂ ਨੇ ਕਿਹਾ ਕਿ ਲੋਕ ਇਸ ਵਾਰ ਉਹਨਾਂ ਨੂੰ ਜ਼ਰੂਰ ਮੌਕਾ ਦੇਣਗੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.